ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਆਪਾਂ ਬਣਾ ਰਹੇ ਆ ਪਿੰਡ ਸਮਾਲਸਰ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੋਸਤੋ ਵੱਖਰੀ ਆ, ਕਿਉਂਕਿ ਜੇ ਕਿਸੇ ਨੇ ਸਪਰੇਅ ਕਰਾਉਣੀ ਹੋਵੇ ਕਿਸੇ ਵੀ ਫਸਲ ਤੇ, ਤੇ ਪ੍ਰੋਪਰ ਡਿਟੇਲ ਬਾਈ ਤੋਂ ਲਵਾਂਗੇ। ਜਿਹੜੇ ਚੈਨਲ ਤੇ ਪਹਿਲੀ ਵਾਰ ਜੁੜੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਸੌ ਇਕਵੰਜਾ। ਤੇ ਬਾਈ ਦੋਸਤੋ ਆਪਣੇ ਪਿੰਡ ਆਇਆ ਸੀਗਾ ਸਪਰੇਅ ਕਰਨ ਮੱਕੀ ਤੇ, ਤੇ ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਂਦੇ ਆ। ਤੇ ਜੇ ਕਿਸੇ ਨੇ ਕੋਈ ਵੀ ਫਸਲ ਤੇ ਸਪਰੇਅ ਕਰਾਉਣੀ ਹੋਵੇ, ਕਨੈਕਟ ਕਰ ਸਕਦੇ ਆ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦੇ।
ਬਾਈ ਗੁਰਵਿੰਦਰ ਸਿੰਘ।
ਠੀਕ ਆ, ਪਿੰਡ ਸਮਾਲਸਰ ਹੈ ਨਾ।
ਹਾਂਜੀ।
ਤੇ ਜਿਹੜੀ ਇਹ ਆਪਣੀ ਮਸ਼ੀਨ ਆ ਦਵਾ ਛਿੜਕਣ ਵਾਲੀ ਆ ਨਾ, ਤੇ ਕਿਹੜੀ ਕਿਹੜੀ ਫਸਲ ਤੇ ਦਵਾ ਛਿੜਕਦੀ ਆ ਇਹ?
ਸਾਰੀਆਂ ਫਸਲਾਂ 'ਤੇ ਹੀ ਕਰਦੇ ਆਪਾਂ, ਮੂੰਗੀ ਹੋ ਗਈ, ਝੋਨਾ ਆਹ ਮੱਕੀ ਦਾ ਟਾਈਮ ਆ, ਹੁਣ ਮੱਕੀਆਂ 'ਤੇ ਕਰੀ ਜਾਂਦੇ ਹਾਂ।
ਠੀਕ ਆ।
ਅਤੇ ਸਾਰੀਆਂ 'ਤੇ ਹੀ ਕਰਦੇ।
ਸਾਰੀਆਂ ਫਸਲਾਂ ਤੇ ਜਾਣੀ ਕਿ ਇਹਦੇ ਨਾਲ ਸਪਰੇਅ ਹੋ ਜਾਂਦੀ ਆ। ਤੇ ਪਾਣੀ ਕਿੰਨਾ ਪੈ ਜਾਂਦਾ ਇਹਦਾ ਕਿੱਲੇ ਦਾ? ਦੋ ਸੌ ਲੀਟਰ ਕਿੱਲੇ ਦਾ ਪੈ ਜਾਂਦਾ ਹਨਾ।
ਹਾਂ।
ਤੇ ਇਹਦੇ ਕਿੱਲੇ ਦੇ ਕਿੰਨੇ ਪੈਸੇ ਆ ਛਿੜਕਾਈ ਦੇ? ਫੋਨ 'ਤੇ ਹੀ ਹੋਊਗਾ ਉਹ ਦੋਸਤੋ, ਫੋਨ 'ਤੇ ਹੋ ਜੂਗੀ ਗੱਲ, ਕਿਉਂਕਿ ਵਾਟ ਦੇ ਹਿਸਾਬ ਨਾਲ ਹੋ ਜੂਗਾ, ਏਰੀਏ ਦੇ ਹਿਸਾਬ ਨਾਲ ਵੀ ਜਿੰਨੀ ਕੁ ਵਾਟ ਬਾਈ ਨੇ ਆਉਣਾ ਹੋਇਆ, ਉਹ ਤੁਸੀਂ ਕਨੈਕਟ ਕਰ ਸਕਦੇ ਆ ਉਹ ਫੋਨ 'ਤੇ।
ਹਾਂ। ਏਰੀਏ ਦੇ ਹਿਸਾਬ ਨਾਲ ਹੀ ਆ।
ਤੇ ਕਿੱਥੋਂ ਕੁ ਤਾਈਂ ਆਪਾਂ ਜਾ ਸਕਦੇ ਹਾਂ?
ਆਪਣਾ ਵੀ ਪੰਦਰਾਂ ਕਿਲੋਮੀਟਰ ਤੱਕ ਆ ਏਰੀਆ।
ਪੰਦਰਾਂ ਦੇ ਵਿੱਚ ਵਿੱਚ, ਜਾਣੀ ਕਿ ਪੰਦਰਾਂ ਕਿਲੋਮੀਟਰ ਦੇ ਵਿੱਚ ਵਿੱਚ ਕਿਤੇ ਵੀ ਜਾ ਸਕਦੇ ਨੇੜੇ ਦੇ ਪਿੰਡਾਂ 'ਚ।
ਹਾਂ।
ਤੇ ਫੋਨ ਨੰਬਰ ਆਪਣਾ
ਬੰਦ ਕਰਕੇ।
ਦੋਸਤੋ ਆਹ ਬਾਈ ਦਾ ਨੰਬਰ ਆ। ਰੇਹ ਵੀ ਖਿਲਾਰਦੀ ਆ ਨਾ ਬਾਈ?
ਹਾਂਜੀ।
ਦੋਸਤੋ ਜੇ ਰੇਹ ਵੀ ਖਿਲਾਰਨੀ ਹੋਵੇ, ਰੇਹ ਵੀ ਖਿਲਵਾ ਖਿਲਵਾਰ ਸਕਦੇ ਆ। ਤੇ ਸਪਰੇਅ ਤਾਂ ਇਹ ਦੋਸਤੋ ਬਹੁਤ ਸਿਰਾ ਹੀ ਕਰਦੀ ਆ। ਨੰਬਰ ਹੈਗਾ ਤਿਹੱਤਰ ਪੰਜ ਬਵੰਜਾ ਇਕੱਤੀ ਦੋ ਨੜਿਨਵੇਂ। ਦੂਜਾ ਬਾਈ ਦਾ ਨੰਬਰ ਹੈਗਾ ਪਚਾਨਵੇਂ ਇੱਕ ਬਹੱਤਰ ਡਬਲ ਜੀਰੋ ਅੱਠ ਪਝੱਤਰ। ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ 'ਤੇ ਕਨੈਕਟ ਕਰ ਸਕਦੇ ਆ। ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਟੋਰੀ ਦੋਸਤੋ ਕਰ ਦਾਂਗੇ ਤੁਹਾਨੂੰ, ਵੀਡੀਓ ਸਟੋਰੀ ਦੀ ਪਹਿਲਾਂ ਅਪਲੋਡ ਕਰ ਦਾਂਗੇ। ਉਹ 'ਚ ਜਿਵੇਂ ਸਪਰੇਅ ਛਿੜਕਦੀ ਆ ਇਹ, ਉਹ ਸਟੋਰੀ ਦੇ ਵਿੱਚ ਵਿਖਾਇਆ ਵਾ। ਤੇ ਬਹੁਤ ਵਧੀਆ ਦੋਸਤੋ, ਐ ਟਾਂਡੇ ਜਮਾਂ ਗੱਚ ਕਰ ਦਿੰਦੀ ਆ। ਵਧੀਆ ਦੋਸਤੋ ਸਪਰੇਅ ਕਰਦੀ ਆ। ਤੇ ਜਰੂਰ ਬਾਈ ਨਾਲ ਕਨੈਕਟ ਕਰ ਸਕਦੇ ਆ। ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਧੰਨਵਾਦ।